ਕੁੱਤੇ ਵਾਲੀ ਖੜੀ ਤੂੰ। ਥਾਣੇ ਸੁੱਟ ਦੂੰਗਾ, ਸਮਝ ਗਿਆ? 500 ਬੰਦਾ ਖੜਾ ਇੱਥੇ, 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਥਾਣੇ ਸੁੱਟ ਦੂੰਗਾ, ਸਮਝ ਗਿਆ? ਤੈਨੂੰ ਕੱਲੇ ਨੂੰ ਤਕਲੀਫ ਹੈ, 500 ਬੰਦਾ ਖੜਾ ਇੱਥੇ। ਹਾਂ, ਲੱਗਾ ਬਕਵਾਸ ਕਰਨ।
ਮਾਰ ਜਿਹਨੂੰ ਮਾਰ।
ਜਦ 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ?
ਤਕਲੀਫ ਮੈਨੂੰ।
ਬਕਵਾਸ ਕਰਨਾ ਇੱਥੇ। ਕੁੱਤੇ ਵਾਲੀ ਖੜੀ ਤੂੰ।
ਧਿਆਨ ਨਾਲ।
ਬਕਵਾਸ ਕਰਦਾ ਤੂੰ ਤਾਂ। ਆ 4 ਦਿਨਾਂ ਦਾ ਪਹਿਲਾਂ ਕੰਮ ਅੱਜ ਸ਼ੁਰੂ ਹੋਇਆ, 4 ਦਿਨਾਂ ਦਾ ਪਹਿਲਾਂ।
ਅਸੀਂ ਇੱਥੇ ਨਹੀਂ ਬੈਠੇ, ਮਾਰ ਦੇਣਾ ਤੂੰ ਮੈਨੂੰ।
ਕੁੱਤੇ ਵਾਲੀ ਖੜੀ ਤੂੰ। ਥਾਣੇ ਸੁੱਟ ਦੂੰਗਾ, ਸਮਝ ਗਿਆ? 500 ਬੰਦਾ ਖੜਾ ਇੱਥੇ, 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ? ਥਾਣੇ ਸੁੱਟ ਦੂੰਗਾ, ਸਮਝ ਗਿਆ? ਤੈਨੂੰ ਕੱਲੇ ਨੂੰ ਤਕਲੀਫ ਹੈ, 500 ਬੰਦਾ ਖੜਾ ਇੱਥੇ। ਹਾਂ, ਲੱਗਾ ਬਕਵਾਸ ਕਰਨ।
ਮਾਰ ਜਿਹਨੂੰ ਮਾਰ।
ਜਦ 500 ਬੰਦਾ ਇੱਥੇ ਖੜਾ, ਹੋਰ ਤਾਂ ਕੋਈ ਬੋਲ ਨਹੀਂ ਰਿਹਾ, ਤੈਨੂੰ ਤਕਲੀਫ ਹੈ?
ਤਕਲੀਫ ਮੈਨੂੰ।
ਬਕਵਾਸ ਕਰਨਾ ਇੱਥੇ। ਕੁੱਤੇ ਵਾਲੀ ਖੜੀ ਤੂੰ।
ਧਿਆਨ ਨਾਲ।
ਬਕਵਾਸ ਕਰਦਾ ਤੂੰ ਤਾਂ। ਆ 4 ਦਿਨਾਂ ਦਾ ਪਹਿਲਾਂ ਕੰਮ ਅੱਜ ਸ਼ੁਰੂ ਹੋਇਆ, 4 ਦਿਨਾਂ ਦਾ ਪਹਿਲਾਂ।
ਉਹ ਚੱਲ ਕੋਈ, ਅਸੀਂ ਇੱਥੇ ਨਹੀਂ ਬੈਠੇ, ਮਾਰ ਦੇਣਾ ਤੂੰ ਮੈਨੂੰ।